Welcome ਜੀ, ਤੁਹਾਡਾ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀਰੇ, ਆਪਾਂ ਪਹੁੰਚ ਗਏ ਕਰਤਾਰੋਂ ਨੂੰ, ਹਨਾ, ਮਤਲਬ ਕਿ ਧੋ ਸਮਾਰ ਕੇ ਲਾਇਆ MP ਦੇ ਵਿੱਚ ਆਪਣੀ ਦੇ। ਹੁਣ ਆ ਗਏ ਆਪਾਂ ਬਲਜੀਤ ਤੇ। ਬਲਜੀਤੋ ਮਸ਼ੀਨ ਆ ਵੀਰੇ, ਇਹ ਵੀ ਮਤਲਬ ਨਵੀਂ ਆ ਮਸ਼ੀਨ, ਤਿਆਰ ਹੋਈ ਹੋਈ ਆ ਪੂਰੀ ਐਤਕੀ। ਫੁੱਲ ਵਧੀਆ ਮਸ਼ੀਨ ਆ, ਜਿਹੜੇ ਵੀਰ ਦੇ ਆਪਣਾ ਹਰ ਸਾਲ ਆਉਂਦੇ ਇਹਨਾਂ ਕੋਲੇ। ਬਸੀ ਆ ਗਏ ਆਪਾਂ। ਹੁਣ ਦਿਖਾਵਾਂਗੇ ਤੁਹਾਨੂੰ ਵੀਰੇ ਇਹਦੀਆਂ ਵੀਡੀਓ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਕਰ ਦਿਆ ਕਰੋ ਸ਼ੇਅਰ। ਬਲਜੀਤੋ ਦਾ ਤੋਰਾ ਵੀ ਦਿਖਾਵਾਂਗੇ ਤੁਹਾਨੂੰ ਵੀ। ਬਲਜੀਤ ਆਏ ਪਹਿਲੀ ਵਾਰ ਆਂਗੇ ਵੀਰੇ ਬਲਜੀਤ ਮਸ਼ੀਨ ਤੇ। ਕੀ ਚੱਕਰ ਕੀ ਆ, ਮੇਰੇ ਪਿੰਡ ਦੇ ਬੰਦੇ ਬਣਾਉਂਦੇ ਨੇ ਇਹ ਮਸ਼ੀਨ ਬਲਜੀਤ ਜਿਹੜੇ ਬਣਾਉਂਦੇ ਨੇ, ਉਹਨਾਂ ਦੀ ਵੀਡੀਓ ਵੂਡੀਓ ਆਪਾਂ ਫੁੱਲ ਪਾਵਾਂਗੇ ਬਲਜੀਤ ਮਸ਼ੀਨ ਦੇ। ਇਸ ਕਰਕੇ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਵੀਰੇ। ਚੈੱਕ ਕਰਾਉਂਦੇ ਆ ਮਸ਼ੀਨ ਤੁਹਾਨੂੰ ਆਪਾਂ ਬਲਜੀਤੋ ਜੀ। ਕਰੋ ਚੈੱਕ ਬਲਜੀਤ। ਹੋਰ ਬੱਬੂ ਕਿਵੇਂ ਆ? ਬੱਬੂ ਬਾਈ ਨਾਲ ਵੀਰੇ ਮੈਂ ਪਿਛਲੀ ਵਾਰ ਵੀ ਸੀਜ਼ਨ ਲਾਇਆ। ਬੱਬੂ, ਪਿਛਲੀ ਵਾਰ ਆਪਾਂ ਕਿਹੜੀ ਤੇ ਸੀ? ਗੁਰਦੀਪੋ ਤੇ। ਹਾਂ, ਪਿਛਲੀ ਵਾਰ ਲਾਲ ਚਿੱਟੀ ਗੁਰਦੀਪ ਤੇ ਸੀਗੇ। ਲਓ ਜੀ, ਮਸ਼ੀਨ ਆ ਵੀਰੇ ਬਲਜੀਤ ਫੁੱਲ ਤਿਆਰ ਹੋਈ ਹੋਈ ਹੈ ਨਾ। ਤੇ ਆ ਸਾਡੇ ਖਾਲਸਾ ਜੀ ਨੇ ਇੱਕ ਸਾਡੇ ਨਾਲ ਹੋਰ ਹੈਂ ਮਾਰਤਾ ਖਾਲਸਾ ਨੇ ਹਾਰਨ, ਹਾਰਨ ਹੂਰਨ ਮਾਰਦਾ ਬਲਜੀਤ ਦੇ। ਦੇਖੋ ਵੀਰੇ ਫੁੱਲ ਐਨ। ਹਾਲ ਤੱਕ ਤਾਂ ਦੇਖੋ ਆਪਾਂ ਹੁਣੇ ਆਏ ਆ ਮਸ਼ੀਨ ਦੇ ਕੋਲੇ ਹਨਾ, ਇਸ ਕਰਕੇ ਵਧੀਆ ਲੱਗ ਰਹੀ ਹੈਗੀ ਆਪਾਂ ਨੂੰ। ਦਿਖਾਉਂਦੇ ਆ ਤੁਹਾਨੂੰ ਕੱਲ੍ਹ ਨੂੰ ਤੋਰਾ ਮਸ਼ੀਨ ਦਾ ਵੀ ਕਿਵੇਂ ਤੁਰਦੀ ਹੈਗੀ। ਆਪ ਚਲਾਵਾਂਗੇ ਆਪਾਂ ਮਸ਼ੀਨ, ਫਿਰ ਵੀਡੀਓ ਨੂੰ ਕਰ ਦਿਓ ਫੇਰ ਤੋਂ ਕਹਿ ਰਹੇ ਸ਼ੇਅਰ। ਇੱਧਰ ਬੱਬੂ ਬਾਈ ਚਲਾ। ਬੱਬੂ, ਕਿਵੇਂ ਚੱਲੀ ਆ?
ਵਧੀਆ, ਓਕੇ ਚੱਲੀ ਆ ਵੀਰੇ, ਐਨ ਇੱਕ ਨੰਬਰ।
ਇੱਕ ਨੰਬਰ ਚੱਲੀ ਆ। ਬਾਕੀ ਇੱਕ ਨੰਬਰ ਚੱਲੀ ਆ। ਬੱਬੂ ਬਾਈ ਨਾਲ ਆਪਣਾ ਸਾਥ ਬਹੁਤ ਜੁੜਦਾ, ਪਿਛਲੀ ਵਾਰ ਵੀ ਬੱਬੂ ਜੁੜਿਆ ਸੀ ਆਪਣਾ। ਹਾਂ, ਕਾਟਰ ਕੋਟਰ ਸਾਰਾ ਲੁੱਕ ਤਾਂ ਮਸ਼ੀਨ ਦੀ ਐਨ ਨਵੇਂ ਮਾਡਲ ਦੇ ਵਿੱਚ ਆ ਯਾਰ, ਹੁਣ ਫੁੱਲ ਨਵੀਂ ਆ ਗਈ ਮਸ਼ੀਨ। ਚਲੋ ਦਿਖਾਉਂਦੇ ਆ ਤੁਹਾਨੂੰ ਤੋਰਾ ਤੂਰਾ ਵੀਰੇ। ਠੀਕ ਆ ਜੀ, ਤੁਹਾਨੂੰ ਦਿਖਾਉਂਦੇ ਆ ਮਸ਼ੀਨ ਦਾ ਤੋਰਾ ਅਗਲੇ ਬਲੌਗ ਦੇ ਵਿੱਚ, ਹਨਾ ਵੀਰੇ।
ਦੇਖਦੇ ਆ ਹੁਣ
ਅੱਜ ਆਏ ਆ, ਹੁਣ ਤਾਂ ਸਵੇਰੇ ਚੱਲੂਗੀ ਯਾਰ, ਹੁਣ ਝਾੜ ਚੜ੍ਹਈਆ ਹੋ ਗਿਆ ਮਸ਼ੀਨ ਦਾ। ਸਵੇਰੇ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਚੱਲਦੀ ਹੈਗੀ।